ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia ਚੈਨਲ ਦੇ ਨਾਲ ਤੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਇੱਕੀ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ Pong dam, Bhakra dam, Harike headworks ਤੇ ਕਿੰਨਾ ਪਾਣੀ ਆ ਰਿਹਾ ਤੇ ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਫਿਲਹਾਲ ਜਿਹੜਾ ਪਾਣੀ ਠੀਕ ਠਾਕ ਚੱਲ ਰਿਹਾ, ਬਹੁਤਾ ਆਪਾਂ ਨੂੰ ਡਰਨ ਦੀ ਲੋੜ ਨਹੀਂ, ਸੁਚੇਤ ਰਹੋ। ਜਿਹੜੀਆਂ ਜਗ੍ਹਾ ਦੇ ਵਿੱਚ ਪਾਣੀ ਫੈਲ ਚੁੱਕਾ, ਬੰਨ੍ਹ ਟੁੱਟ ਚੁੱਕੇ ਨੇ ਜਾਂ ਨੀਵੇਂ ਇਲਾਕਿਆਂ ਦੇ ਵਿੱਚ, ਉੱਥੇ ਜਿਹੜਾ ਥੋੜ੍ਹਾ ਜਿਹਾ ਡਰ ਦਾ ਮਾਹੌਲ ਬਣ ਰਿਹਾ, ਕਿਉਂਕਿ ਉੱਥੇ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਕਦੀ ਵੱਧ ਜਾਂਦਾ, ਕਦੀ ਜਿਹੜਾ ਘਟ ਜਾਂਦਾ ਹੈ। ਬਾਕੀ ਕਮੈਂਟਾਂ ਵਿੱਚ ਤੁਸੀਂ ਇਹ ਜ਼ਰੂਰ ਦੱਸੋ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ, ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ। ਜੇਕਰ ਸਤਲੁਜ ਦੇ ਨੇੜੇ ਤੋਂ ਦੇਖ ਰਹੇ ਹੋ ਜਾਂ ਬਿਆਸ ਦੇ ਨੇੜੇ ਤੋਂ, ਤਾਂ ਉੱਥੇ ਪਾਣੀ ਦੇ ਕੀ ਤਾਜ਼ਾ ਹਾਲਾਤ ਚੱਲ ਰਹੇ ਨੇ, ਤਾਂ ਜਿਹੜੇ ਹੋਰ ਭੈਣ ਭਰਾ ਨੇ ਉਹ ਤੁਹਾਡੀਆਂ ਕਮੈਂਟ ਦੇਖ ਕੇ ਜਿਹੜਾ ਆਪਣਾ ਆਪਣਾ ਅੰਦਾਜ਼ਾ ਲਗਾ ਸਕਣ। ਬਾਕੀ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜਿੱਦਾਂ ਜਿੱਦਾਂ ਤੁਹਾਨੂੰ ਪ੍ਰਸ਼ਾਸਨ ਕਹਿ ਰਿਹਾ ਉਹਨਾਂ ਗੱਲਾਂ ਵੱਲ ਜਿਹੜੇ ਤੁਸੀਂ ਗੌਰ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਪਾਣੀ ਆ ਕੋਈ ਨਾ ਇੱਕ ਦੋ ਦਿਨ ਦੇ ਵਿੱਚ ਜਿਹੜਾ ਸੈਟਿੰਗ ਹੋ ਜਾਊਗੀ ਪਿੱਛੋਂ ਡੈਮਾਂ ਦੇ ਵਿੱਚੋਂ ਤੇ ਪਾਣੀ ਜਿਹੜਾ ਸੈੱਟ ਆਪਣਾ ਸਹੀ ਪੱਧਰ ਤੇ ਪਹੁੰਚ ਜਾਵੇਗਾ। ਜੇਕਰ ਆਪਾਂ Pong ਡੈਮ ਦੀ ਸੱਤ ਵਜੇ ਦੀ ਰਿਪੋਰਟ ਦੇਖੀਏ ਇੱਕੀ ਅਗਸਤ ਦੋ ਹਜ਼ਾਰ ਪੱਚੀ ਦੀ, ਤਾਂ ਜਿਹੜਾ ਅਰੈਸਟ ਲੈਵਲ ਆ, ਟੋਟਲ ਪਾਣੀ ਰੱਖਣ ਦੀ ਸ਼ਮਤਾ ਜਿਹੜੀ ਚੌਦਾਂ ਸੌ ਫੁੱਟ ਆ, ਜਿਹੜਾ ਕਿ ਸੱਤ ਵਜੇ ਤੇਰਾਂ ਸੌ ਚੁਰਾਸੀ ਪੁਆਇੰਟ ਚਾਲੀ ਫੁੱਟ ਤੇ ਪਹੁੰਚ ਚੁੱਕਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਲਗਭਗ ਉਣਾਨਵੇਂ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਉਹ Pong ਡੈਮ ਦੇ ਵਿੱਚ ਆ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਹਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਉਹ Pong ਡੈਮ ਤੋਂ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਜੇਕਰ ਟਰਬਾਈਨਾਂ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਕਿਊਸਿਕ ਪਾਣੀ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ ਪੰਜਾਹ ਹਜ਼ਾਰ ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ। ਜੇਕਰ ਆਪਾਂ ਅੱਗੇ ਗੱਲ ਕਰੀਏ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲੋ ਤਾਂ ਸਹੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਜੇ। ਭਾਖੜਾ ਡੈਮ ਦੀ ਗੱਲ ਕਰੀਏ ਤਾਂ ਸਵੇਰੇ ਛੇ ਵਜੇ ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਭਾਖੜਾ ਡੈਮ ਦਾ ਲੈਵਲ ਆ ਸੋਲਾਂ ਸੌ ਛਿਆਹਠ ਪੁਆਇੰਟ ਪੰਜਾਹ ਫੁੱਟ ਤੇ ਆ। ਜਿਹੜਾ ਇਨਫਲੋ ਆ ਬਵੰਜਾ ਹਜ਼ਾਰ ਛੇ ਸੌ ਤੇਈ ਕਿਊਸਿਕ ਜਿਹੜਾ ਪਾਣੀ ਆ ਉਹ ਭਾਖੜਾ ਡੈਮ ਦੇ ਵਿੱਚ ਆ ਰਿਹਾ ਹੈ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤਾਂ ਜਿਹੜਾ ਤਰਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਕਿਊਸਿਕ ਜਿਹੜਾ ਪਾਣੀ ਆ ਭਾਖੜਾ ਡੈਮ ਤੋਂ ਅਗਲੇ ਪਾਸੇ ਛੱਡਿਆ ਜਾ ਰਿਹਾ, ਜਿਹੜਾ ਕਿ ਸਤਲੁਜ ਦਰਿਆ ਦੇ ਵਿੱਚ ਲਗਭਗ ਵੀਹ ਕੁ ਹਜ਼ਾਰ ਕਿਊਸਿਕ ਪਾਣੀ ਆ ਰਿਹਾ, ਬਾਕੀ ਜਿਹੜਾ ਨਹਿਰਾਂ ਦੇ ਵਿੱਚ ਟਰਾਂਸਫਰ ਕੀਤਾ ਜਾ ਰਿਹਾ। ਜੇਕਰ ਹਰੀਕੇ ਦੀ ਅਪਡੇਟ ਦੇਖੀਏ ਸਵੇਰੇ ਛੇ ਵਜੇ ਦੀ ਇੱਕੀ ਅਗਸਤ ਦੋ ਹਜ਼ਾਰ ਪੱਚੀ, ਤਾਂ ਅਪਸਟਰੀਮ ਜਿਹੜਾ ਇੱਕ ਇੱਕ ਲੱਖ ਛੇ ਹਜ਼ਾਰ ਸੱਤ ਸੌ ਉਨਾਸੀ ਕਿਊਸਿਕ ਹੋ ਰਿਹਾ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤਾਂ ਚੁਰਾਸੀ ਹਜ਼ਾਰ ਸੱਤ ਸੌ ਸੱਠ ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟਰੀਮ ਕੀਤਾ ਜਾ ਰਿਹਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਅੱਠ ਹਜ਼ਾਰ ਸੈਂਤੀ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਰਾਜਸਥਾਨ ਫੀਡਰ ਨੂੰ ਛੱਡਿਆ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਇੱਕ ਸੌ ਸਤਾਸੀ ਕਿਊਸਿਕ ਜਿਹੜਾ ਪਾਣੀ ਉਹ ਮਹੂ ਕਨਾਲ ਨੂੰ ਛੱਡਿਆ ਜਾ ਰਿਹਾ। ਸੋ ਇਹ ਸੀ ਅੱਜ ਦੀ ਰਿਪੋਰਟ ਭਾਖੜਾ ਡੈਮ, Pong ਡੈਮ ਤੇ ਹਰੀਕੇ ਹੈੱਡਵਰਕਸ ਦੀ। ਬਾਕੀ ਜਿਹੜਾ ਤੁਸੀਂ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਤਾਂ ਜਿਹੜੀ ਜੋ ਵੀ ਤੁਹਾਨੂੰ ਪ੍ਰਸ਼ਾਸਨ ਜਾਣਕਾਰੀ ਦੇ ਰਿਹਾ ਉਹ ਜਿਹੜਾ ਤੁਸੀਂ ਉਹਨਾਂ ਨਾਲ ਥੋੜ੍ਹਾ ਗੌਰ ਕਰਨ ਦੀ ਤੁਹਾਨੂੰ ਜਿਹੜੀ ਲੋੜ ਆ। ਬਾਕੀ ਜਿਹੜੀਆਂ ਜਗ੍ਹਾ ਤੇ ਜਿਹੜੇ ਝੋਨੇ ਡੁੱਬ ਚੁੱਕੇ ਨੇ, ਫਸਲਾਂ ਖਰਾਬ ਹੋ ਚੁੱਕੀਆਂ ਨੇ, ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ ਕਿ ਉਹਨਾਂ ਜਗ੍ਹਾ ਤੇ ਜਾ ਕੇ ਜਿਹੜੀ ਤੁਸੀਂ ਮਦਦ ਕਰਨ ਦੀ ਕੋਸ਼ਿਸ਼ ਕਰੋ। ਬਾਕੀ ਬਹੁਤਾ ਜਿਹੜਾ ਪੈਨਿਕ ਤੇ ਡਰ ਦਾ ਮਾਹੌਲ ਸਮਾਜ ਦੇ ਵਿੱਚ ਨਾ ਸਿਰਜੋ। ਜਿਹੜੀ ਵੀ ਜਾਣਕਾਰੀ ਆ ਪਲ ਪਲ ਦੀ ਜਿਹੜੀ ਉਹ ਪਹੁੰਚ ਰਹੀ ਆ, ਜੋ ਵੀ ਪ੍ਰਸ਼ਾਸਨ ਵੱਲੋਂ ਵੀ ਤੁਹਾਡੇ ਕੋਲ ਤੱਕ ਜਿਹੜੀ ਪਹੁੰਚਾਈ ਜਾ ਰਹੀ ਆ, ਤੇ ਸਹੀ ਜਾਣਕਾਰੀ ਲਈ ਤੁਸੀਂ ਆਪਣਾ ਫੋਲੋ ਸਬਸਕ੍ਰਾਈਬ ਕਰਕੇ ਰੱਖ ਲਓ, ਤਾਂ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਆਪਾਂ ਤੁਹਾਨੂੰ ਜਾਣਕਾਰੀ ਦਈਏ ਤਾਂ ਉਹ ਤੁਹਾਡੇ ਤੱਕ ਜਿਹੜੀ ਸਹੀ ਸਮੇਂ ਪਹੁੰਚ ਜਾਵੇ। ਬਾਕੀ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, Sukh Lattia ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਜੀ।